ਕਰਦੇ ਹੁਣ ਚੈੱਕ ਇਹਦੇ ਵੀ। ਪਹਿਲਾਂ ਸਟਿੱਲ ਮਾਰ ਰਿਹਾ ਸੀਗਾ, ਮੈਂ ਕੱਟ ਕੇ ਦੁਬਾਰੇ ਸਟਾਰਟ ਕੀਤਾ ਤੇ ਹੁਣ ਦੇਖਦੇ ਕੀ ਕਹਿੰਦਾ। ਹੁਣ ਦੱਸਿਓ ਕਿੱਦਾਂ ਚੱਲ ਰਿਹਾ ਬਈ। ਆ ਜਾਓ ਵੀਰਾ ਫਟਾਫਟ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਦੱਸਿਓ ਕੌਣ ਕੌਣ ਜੁੜਿਆ ਹੋਇਆ ਵੀ ਹੁਣ ਤਾਂ ਨਹੀਂ ਸਟਿੱਲ ਮਾਰਦਾ ਹੈਗਾ। ਹੁਣ ਦੱਸੋ ਵੀ ਮਿੱਤਰੋ ਕਮੈਂਟ ਕਰਕੇ, ਹੁਣ ਸਟਿੱਲ ਮਾਰਦਾ ਕਿ ਨਹੀਂ, ਦੱਸਿਓ ਕਿਰਾ। ਲੈ ਵੀ ਚੌਦਾਂ ਜਣੇ ਆ ਗਏ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਪੰਦਰਾਂ ਕਰ ਦਿਓ ਸ਼ੇਅਰ ਦੱਬ ਕੇ। ਆਜੋ ਆਜੋ ਫਿਰ ਹਜੇ। ਜੇ ਸਟਿੱਲ ਮਾਰਨ ਦੱਸਿਓ ਜ਼ਰੂਰ, ਫਿਰ ਇਹਦਾ ਸੁਧਾਰ ਕਰਾਂਗੇ ਸਵੇਰੇ ਆਪਾਂ, ਜਿਹੜੀ ਵੀ ਗੜਬੜ ਹੋਊਗੀ।
ਹੋਰ ਸੁਣਾਓ, ਕੀ ਹਾਲ ਚਾਲ ਨੇ? ਤੁਹਾਡੇ ਮੌਸਮ ਦਾ ਕੀ ਹਾਲ ਹੈ, ਜ਼ਰੂਰ ਦੱਸੋ ਜਿਹੜੇ ਨਵੇਂ ਜੁੜੇ ਨੇ। YouTube, Facebook ਪਰਿਵਾਰ ਵਾਲੇ ਜਿਹੜੇ ਵੀ ਜੁੜਦੇ ਨੇ ਆਪਣੇ ਨਾਲ, ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਮੌਸਮ ਦਾ ਕੀ ਹਾਲ ਹੈ, ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਸੰਧੂ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਹੋਰ ਸੁਣਾਓ ਸੰਧੂ ਸਾਹਿਬ। ਸੰਧੂ ਸਾਹਿਬ, ਮੌਸਮ ਕਿੱਦਾਂ ਦਾ ਰਿਹਾ ਤੁਹਾਡੇ ਫਾਜ਼ਿਲਕਾ ਦਾ? ਅੱਜ ਸਾਡੇ ਤਾਂ ਬਾਰਿਸ਼ ਹੋ ਪੈ ਗਈ ਸਵੇਰੇ ਸਵੇਰੇ, ਅੱਜ ਚੱਕ ਦਾ ਕੰਮ, ਤੂੜੀ ਦਾ ਜਿਹੜਾ ਕੰਮ ਸਾਰਾ ਖੜ ਗਿਆ। ਤੁਹਾਡੇ ਏਰੀਆ ਦਾ ਕੀ ਹਾਲ ਹੈ? ਮਾਰਨਿੰਗ ਟਾਈਮ ਬਰਸਾਤ ਹੋ ਗਈ, ਵਧੀਆ ਮੀਂਹ ਪਿਆ ਜਿਹੜਾ ਸਾਰਾ ਕੰਮ ਖੜਾ ਦਿੱਤਾ ਉਹਨੇ। ਹੁਣ ਵੀ ਧੁੱਪ ਨਿਕਲ ਰਹੀ ਹੈ ਤੁਹਾਡੇ? ਕਰਮਜੀਤ ਸਿੰਘ ਸਾਧਨ ਵਾਲੀ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ। ਇਹ ਸਾਧਾਂ ਵਾਲੀ ਹੈ ਜਾਂ ਸਾਧਨ ਵਾਲੀ ਹੈ ਜੀ? ਸਾਧਾਂ ਵਾਲੀ ਹੈ, ਸਾਧਨ ਵਾਲੀ ਤਾਂ ਹੋਰ ਹੈ। ਸਾਡੇ ਅੱਜ ਸਵੇਰ ਦਾ ਮੌਸਮ ਖਰਾਬ ਹੈ ਜੀ, ਹੁਣ ਵੀ ਪੂਰੀ ਠੰਡੀ ਹਵਾ ਚੱਲ ਰਹੀ ਹੈ ਤੇ ਸਵੇਰੇ ਕਾਫੀ ਬਰਸਾਤ ਹੋਈ ਹੈ। ਹੋਰ ਕਰਮਜੀਤ ਵੀਰ ਦੇ ਕੀ ਹਾਲ ਨੇ? ਤੁਹਾਡੇ ਖੈਰ ਸੁੱਖਾ ਕੀ ਅੱਜ ਵਾਢੀ ਵੂਢੀ ਹੋਈ? ਸਾਡੇ ਤਾਂ ਭਰਾਵਾ ਕੰਮ ਰੋਕਦਾ, ਤੂੜੀ ਨੀ, ਨਾ ਤੂੜੀ ਬਣੀ ਨਾ ਵਾਢੀ। ਕਾਫੀ ਮਤਲਬ ਗਿੱਲਾ ਹੋਇਆ ਅੱਜ, ਮੀਂਹ ਕਾਫੀ ਪਿਆ। ਟੀ ਵੀ ਪੰਦਰਾਂ ਵਾਲੇ, ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਪੰਦਰਾਂ ਵਾਲਿਓ।
ਕੰਮ ਧੰਦੇ ਕਿੱਦਾਂ ਚੱਲ ਰਿਹਾ ਤੁਹਾਡੇ ਭਾਈ? ਹੋਰ ਸਾਰੇ ਰਾਜੀ ਖੁਸ਼ੀ ਹੋ? ਦੱਸ ਦਿਆ ਕਰੋ, ਠੀਕ ਹੈ ਨਾ? YouTube ਇੱਕ ਫੈਮਿਲੀ ਹੈ, ਜਿਹੜੇ ਮਤਲਬ ਚਾਹੇ ਉਹ ਕਿਸੇ ਨੇ ਸਬਸਕ੍ਰਾਈਬ ਕੀਤਾ, ਫੋਲੋ ਕੀਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੱਕ ਬਣਦਾ ਹੁੰਦਾ ਆਪਾਂ ਨੂੰ ਹਨਾ ਉਹਨਾਂ ਦੇ ਜਾਣਕਾਰੀ ਰੱਖਣ ਦਾ, ਉਹਨਾਂ ਦੀ ਖੈਰ ਸੁੱਖ ਦਾ। ਹਾਂਜੀ, ਤੇ ਸਾਰਿਆਂ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਇੱਕ ਦੂਜੇ ਨਾਲ ਹਾਲ ਸਾਂਝੇ ਕਰ ਲਿਆ ਕਰੋ। ਉੱਦਾਂ ਸਾਰਾ ਦਿਨ ਐਂ ਉਂਗਲਾਂ ਮਾਰੀ ਜਾਂਦੇ ਫੇਸਬੁੱਕ ਤੇ, ਚਲੋ ਜੀ ਚਲੋ, ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਨਾ ਇੱਕ ਫੈਮਿਲੀ ਵੀ ਹੈਗੀ ਹੈ YouTube, ਚਾਹੇ ਆਪਣਾ ਫੇਸਬੁੱਕ ਹੈਗੀ ਹੈ ਨਾ। ਗੁੱਡ ਲਾਈਵ ਇੱਕ ਸੌ ਉਣਹੱਤਰ, thank you ਜੀ। ਤੁਸੀਂ ਕਿੱਥੋਂ? ਅਸੀਂ ਹੈਗੇ ਜੀ ਸੁਨਾਮ ਤੋਂ, ਸੰਗਰੂਰ। ਤੁਸੀਂ ਕਿੱਥੋਂ ਜੀ? ਅਸੀਂ ਟੀਵੀ ਤੇਰਾਂ ਵਾਲੇ ਆ ਜੀ। ਦੋ ਸੌ ਬਾਈ, ਇਹਨਾਂ ਦਾ ਮੈਨੂੰ ਹਿਸਾਬ ਨਹੀਂ ਹੈਗਾ ਜਿਹੜਾ ਤੁਸੀਂ ਕਮੈਂਟ ਕਰ ਰਹੇ ਹੋ। ਜਿਹੜਾ ਦੋ ਦੋ ਸੌ ਬਾਈ ਲਿਖਿਆ ਨਾ, ਪਤਾ ਨਹੀਂ ਮੈਨੂੰ, ਐ ਸਿੱਧਾ ਲਿਖ ਦਿਆ ਕਰੋ ਬਸ ਜੋ ਵੀ ਤੁਸੀਂ ਲਿਖਦੇ ਹੋ। ਅਬੋਹਰ, ਠੀਕ ਆ ਜੀ। ਮੌਸਮ ਕਿੱਦਾਂ ਦਾ ਤੁਹਾਡੇ? ਸਾਡੇ ਬਾਰਿਸ਼ ਪੈ ਗਈ, ਕੰਮ ਖੜ ਗਿਆ ਅੱਜ। ਬਾਕੀ ਸਵੇਰੇ ਚੱਲਣਗੀਆਂ ਜੀ, ਅੱਜ ਵਧੀਆ ਰਿਹਾ ਮੌਸਮ। ਵੀਰ ਜੀ ਲਾਈਵ ਆ ਹੁਣ ਇੱਕ ਸੌ ਤਿੰਨ। ਲਓ ਜੀ, ਗੋਰਾ ਭਾਜੀ ਪੁੱਛਦੇ ਨੇ ਵੀ ਅਬੋਹਰ ਤੋਂ ਤੁਸੀਂ ਕਿੱਥੋਂ ਜੀ? ਸਾਡੀ ਵੀ ਹਾਂਜੀ ਹਾਂ, ਤੂੜੀ ਵਾਲੀ ਮਸ਼ੀਨ ਖੜ ਗਈ ਹੈ, ਠੀਕ ਹੈ। ਉਹ ਤਾਂ ਫਿਰ ਹੁਣ ਪਰ ਸਾਡੇ ਤਾਂ ਮੀਂਹ ਪੈ ਗਿਆ ਕਾਫੀ ਅੱਜ, ਸਾਰੀਆਂ ਮਸ਼ੀਨਾਂ ਖੜ ਗਈਆਂ ਨੇ, ਤੂੜੀ ਵਾਲੀਆਂ ਵੀ ਖੜ ਗਈਆਂ, ਦੂਜੀਆਂ ਵੀ ਖੜ ਗਈਆਂ। ਉਹ ਸਵੇਰ ਤੱਕ ਖੁੱਲੂ ਮੌਸਮ, ਜੇ ਖੁੱਲ ਗਿਆ ਫਿਰ ਤਾਂ ਚੱਲ ਜਾਣੀਆਂ ਨੇ। ਹਾਂਜੀ, ਪੀਬੀ ਪੰਦਰਾਂ ਵਾਲਿਓ, ਦੱਸਿਆ ਨੀ ਤੁਸੀਂ ਨੇ। ਅੱਛਾ, ਫੁੱਲ ਬਾਰਿਸ਼ ਹੈਗੀ ਆ।
ਹਾਂਜੀ ਵੀਰੇ, ਪੀ ਬੀ ਪੰਦਰਾਂ ਵਾਲੇ, ਤੁਹਾਡਾ ਨਾਮ ਕੀ ਹੈ? ਕਮੈਂਟ ਕਰਕੇ ਤੁਹਾਡਾ ਨਾਮ ਦੱਸਿਓ। ਅੱਛਾ, ਡੌਗ ਬਰੀਡਿੰਗ ਦਾ ਕੰਮ ਨਹੀਂ ਕਰਦੇ। ਕੀ ਕੰਮ ਕਰਦੇ ਹੋ ਤੁਸੀਂ? ਗੁਰਕਮਲ, ਓਕੇ ਗੁਰਕਮਲ ਜੀ। ਕਰਮਜੀਤ ਜੀ, ਤੁਸੀਂ ਮੈਨੂੰ ਕਹਿ ਰਹੇ ਹੋ ਕੀ ਕੰਮ ਕਰਦੇ ਹੋਗੇ ਕਿ ਹੋਰ ਕਿਸੇ ਨੂੰ ਪੁੱਛਦੇ ਹੋ? ਹਾਂਜੀ, ਆਪਾਂ ਆਹ ਜਿਹੜਾ ਕੰਮ ਹੈਗਾ ਆਪਣਾ ਇਲੈਕਟ੍ਰੀਸ਼ਨ ਦਾ ਹੈਗਾ ਤੇ ਬਾਕੀ ਆ ਬੈਠੇ ਤੁਹਾਡੇ ਸਾਹਮਣੇ ਹੁਣ ਲੇਟੇ। Electrical ਡਿਪਾਰਟਮੈਂਟ ਆਪਣੇ ਕੋਲੇ। ਤੁਸੀਂ ਦੱਸੋ। ਆਪਣਾ ਕੁੱਤੇ ਕੁੱਟ ਚੈਨਲ ਬਣਿਆ ਹੋਇਆ ਜੀ, ਜਿਹੜਾ ਤੁਸੀਂ ਦੇਖ ਰਹੇ ਹੋਗੇ। ਜੇ ਸਬਸਕ੍ਰਾਈਬ ਕੀਤਾ ਹੋਇਆ ਤਾਂ ਵੀਡੀਓ ਵੀ ਦੇਖੀ ਹੋਣੀ ਆ ਤੁਸੀਂ ਨੇ ਨਾ। ਤੇ ਕੈਕਟਸਾਂ ਦਾ ਸ਼ੌਕੀਨ ਆ, ਮੇਰੇ ਕੋਲ ਫੁੱਲ ਬਹੁਤ ਵਧੀਆ ਨੇ। ਤੁਹਾਡੀ ਆਪਣੀ ਤੂੜੀ ਵਾਲੀ ਮਸ਼ੀਨ ਆ? ਵਧੀਆ ਜੀ, ਅੱਜ ਚੱਲੀ ਨਹੀਂ ਹੈਗੀ। ਤੂੜੀ ਵਾਲੀਆਂ ਮਸ਼ੀਨਾਂ ਸਾਡੇ ਤਾਂ ਖੜ ਗਈਆਂ ਭਾਈ ਅੱਜ। ਨਹੀਂ ਕਾਹਦਾ ਕਮੈਂਟ ਆ ਗਿਆ। ਤੇ ਕਰਮਜੀਤ ਵੀਰ ਜੀ, ਤੁਸੀਂ ਕੀ ਕੰਮ ਕਰਦੇ ਹੋ? ਸਾਡੀ ਮਸ਼ੀਨ ਕੱਲ ਆਊਗੀ ਰੂਪਨਗਰ ਵਿੱਚ ਹੈ। ਅੱਛਾ, ਉਧਰ ਵੱਢਣ ਗਈ ਹੋਈ ਹੈ, ਤੂੜੀ ਕਰਨ ਗਈ ਹੋਈ ਹੈ ਕਹਿ ਲਈਏ।
ਓਕੇ ਜੀ। ਦਿਮਾਗ ਛੋਟਾ ਹੀ ਹੈ ਜੀ ਭਰਾਵੋ ਮੇਰਾ, ਤਾਂ ਕਰਕੇ ਦੁਬਾਰੇ ਪੁੱਛ ਲੈਂਦਾ ਮੈਂ, ਠੀਕ ਹੈ। ਕਈ ਵਾਰੀ ਧਿਆਨ ਚੋਂ ਨਿਕਲ ਜਾਂਦਾ ਹੁੰਦਾ। ਮਾਫੀ ਚਾਹੁੰਦੇ, ਦੁਬਾਰੇ ਪੁੱਛ ਲਿਆ ਤੁਹਾਡੇ ਤੋਂ। ਆਰਮੀ ਚ, ਠੀਕ ਹੈ। ਆਪਾਂ ਥੋੜੀ ਗੋਰਾ ਸੰਧੂ ਵਾਲੀ ਗੱਲ ਕੀਤੀ ਸੀ ਨਾ, ਇਹ ਵੀਰ ਗੋਰਾ ਸੰਧੂ ਨੇ, ਇਹ ਵੀ ਆਰਮੀ ਦੇ ਵਿੱਚ ਨੇ। ਠੀਕ ਹੈ, ਠੀਕ ਹੈ, ਹੁਣ ਮੈਂ ਯਾਦ ਰੱਖੂੰ ਪੱਕਾ ਵੀ ਕਰਮਜੀਤ ਬਾਈ ਜੀ ਤੇ ਗੋਰਾ ਸੰਧੂ ਤਾਂ ਹੈਗੇ ਨੇ ਵੀ ਆਰਮੀ ਦੇ ਨੇ, ਤੁਸੀਂ ਵੀ ਆਰਮੀ ਦੇ ਵਿੱਚੋਂ। ਧੰਨਵਾਦ ਜੀ, ਸਲੂਟ ਆ ਤੁਹਾਨੂੰ। ਠੀਕ ਆ ਜੀ। ਮੈਂ ਬਹੁਤ ਲਾਈਕ ਕਰਦਾ ਮਤਲਬ ਫੌਜੀਆਂ ਨੂੰ ਜਿਹੜੇ ਆਰਮੀ ਦੇ ਵਿੱਚ ਹੁੰਦੇ ਨੇ। ਜਿੱਦਾਂ ਹੁਣ ਅਸੀਂ ਇਹ ਲਿਟੇ ਪਏ ਆ ਤਾਂ ਫੌਜੀਆਂ ਕਰਕੇ ਆ, ਜਿਹੜੇ ਮਿਲਟਰੀ ਮੈਨ ਨੇ, ਬਾਰਡਰ ਤੇ ਫੌਜੀ ਖੜੇ ਆ ਤਾਂ ਜਨਤਾ ਸੌਂ ਜਾਂਦੀ ਆਰਾਮ ਨਾਲ, ਨਹੀਂ ਤਾਂ ਰਜਾਈਆਂ ਚੱਕ ਕੇ ਲੈ ਜਾਣਗੇ ਸਿਆਲ ਚ ਇਹਨਾਂ ਦੀ। ਬਹੁਤ ਵੱਡੀ ਤਪੱਸਿਆ ਮਿਲਟਰੀ ਦੀ ਵੀ ਜਾਣਾ, ਸੌਖਾ ਕੰਮ ਨਹੀਂ ਹੈਗਾ ਆਰਮੀ ਦਾ। ਓਕੇ ਬਾਈ, ਗੁੱਡ ਨਾਈਟ। ਠੀਕ ਆ ਜੀ, ਪੀਬੀ ਪੰਦਰਾਂ ਵਾਲਿਓ, ਜਿਉਂਦੇ ਵਸਦੇ ਰਹੋ। ਹੋਰ ਸਭ ਠੀਕ ਠਾਕ ਨੇ ਬਾਈ? ਹੋਰ ਗੱਲਬਾਤ ਸੁਣਾਓ ਕੋਈ ਬਾਈ, ਜਿੰਨੇ ਮੇਰੇ ਵੀਰ ਬੈਠੇ ਨੇ। ਆਪਾਂ ਨੂੰ ਦੋ ਹੀ ਬੰਦੇ ਲਾਈਕ ਕਰਦੇ ਨੇ, ਕਮਾਲ ਆ, ਇੱਕੀ ਬੰਦੇ ਜੁੜੇ ਹੋਏ ਨੇ ਇਸ ਟਾਈਮ, ਇਹਨਾਂ ਚੋਂ ਦੋ ਬੰਦੇ ਲਾਈਕ ਕਰ ਗਏ ਨੇ। ਹੋਰ ਕਿੰਨੇ ਕਿੰਨੇ ਲਾਈਕ ਕੀਤਾ ਨਹੀਂ ਹੈਗਾ? ਦੇਖਦੇ ਹਾਂ ਹੁਣ ਕੌਣ ਹੋਰ ਹੋਰ ਵੀ ਲਾਈਕ ਕਰਦਾ ਕੋਈ। ਦੱਬ ਦਿਆ ਕਰੋ ਭਰਾਵੋ ਇੱਕ ਅੱਧਾ ਬਟਨ, ਹਨਾ। ਉੱਦਾਂ ਵੀ ਦੇਖ ਰਹੇ ਆਪਾਂ, ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ ਜਿਹੜਾ ਅੰਗੂਠਾ ਜਿਹਾ ਛਾਪਿਆ ਹੋਇਆ। ਉਹ ਕਹਿੰਦੇ ਇਹਦਾ ਫਾਇਦਾ ਹੁੰਦਾ ਹੈਗਾ ਜੇ ਆਪਾਂ ਅੰਗੂਠੇ ਵਾਲਾ ਬਟਨ ਦੱਬਾਂਗੇ। ਗੁੱਡ ਨਾਈਟ ਵੀਰ ਜੀ, ਡਿਊਟੀ ਹੈ। ਠੀਕ ਆ ਸਰ, thank you. ਕਰੋ ਡਿਊਟੀ, ਕਰੋ ਕਰੋ ਡਿਊਟੀ। ਇਹ ਮਤਲਬ ਮੇਨ ਜਿਹੜਾ ਕੰਮ ਆ ਸਾਡਾ ਡਿਊਟੀ ਆ ਨਾ, ਦੱਬ ਕੇ ਰੱਖੋ ਕੰਮ, ਬਾਬਾ ਮਿਹਰ ਕਰੇ, ਲੰਮੀਆਂ ਉਮਰਾਂ ਹੋਣ ਤੁਹਾਡੀਆਂ ਬਾਈ।
Thank you, thank you. ਆ ਗਿਆ ਜੀ ਤੁਹਾਡਾ ਲਾਈਕ ਉੱਤੇ, ਬਹੁਤ ਮਿਹਰਬਾਨੀ ਆ। ਕਿਉਂਕਿ ਆ ਕਮੈਂਟ ਜੀ ਨਹੀਂ, ਇਹ ਤਾਂ ਭੱਜ ਜਾਂਦੇ ਨੇ ਜਦੋਂ ਆਪਾਂ ਲਾਈਵ ਕੱਟਦਾ ਭੱਜ ਜਾਣਗੇ, ਲਾਈਕ ਵਾਲੇ ਦਿਖਦੇ ਹੁੰਦੇ ਆ। ਹੋਰ ਕਿੰਨਾ ਵੀਰਾਂ ਨੇ ਲਾਈਕ ਨਹੀਂ ਕੀਤਾ, ਕਰ ਦਿਓ। ਧੰਨਵਾਦ ਤੁਹਾਡਾ। ਚਲੋ ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਜਿੰਨੇ ਮੇਰੇ ਵੀ ਜੁੜੇ। ਕੱਲ੍ਹ ਨੂੰ ਮਿਲਦੇ ਹਾਂ ਫਿਰ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਗੁੱਡ ਨਾਈਟ। ਕੱਟ ਦਈਏ ਜੀ।